ਤੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਦਾ ਸਾਡਾ ਵਲੌਗ ਹੈਗਾ ਜੀ, ਆਪਾਂ ਲੱਗੇ ਹਾਂ ਜੀ ਸ਼ਿਮਲਾ ਮਿਰਚ ਬਣਾਉਣ। ਤੇ ਗਾਇਸ, ਆਪਾਂ ਤੁਹਾਨੂੰ ਵਿਖਾਵਾਂਗੇ ਜੀ ਆਪਾਂ ਸ਼ਿਮਲਾ ਮਿਰਚ ਦੀ ਸਬਜ਼ੀ ਕਿੱਦਾਂ ਬਣਾਉਂਦੇ ਆ। ਤੇ ਨਾਲੇ ਗਾਇਸ, ਤੁਸੀਂ ਵੀਡੀਓ ਨੂੰ ਸ਼ੇਅਰ ਕਰਿਆ ਕਰੋ ਔਰ ਲਾਈਕ ਕਰਿਆ ਕਰੋ ਤੇ ਕਮੈਂਟ ਵੀ ਕਰਿਆ ਕਰੋ। ਤੁਸੀਂ ਕਰਦੇ ਨਹੀਂ ਜੋ ਗਾਇਸ, ਤੇ ਇਸ ਕਰਕੇ ਇਹੋ ਗੱਲ ਤੁਹਾਨੂੰ ਕਹਿਣੀ ਸੀ ਵੀ ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਤੇ ਜ਼ਰੂਰ ਕਰਿਆ ਕਰੋ। ਬਾਕੀ ਹੁਣ ਤੁਹਾਨੂੰ ਅੱਜ ਦੀ ਸਾਡੀ ਰੈਸਪੀ ਵਿਖਾਉਂਦੇ ਆ ਜੀ। ਇਹ ਆਪਾਂ ਬਣਾਉਣੀ ਸ਼ਿਮਲਾ ਮਿਰਚ ਤੇ ਨਾਲੇ ਮੇਰਾ ਇੱਕ ਆਰਡਰ ਵੀ ਆਉਂਦਾ। ਮੈਨੂੰ ਨਾ ਐਕਚੁਅਲ 'ਚ ਕੂਪਨ ਮਿਲਿਆ ਸੀ ਤੇ ਮੈਂ ਆਰਡਰ ਪਲੇਸ ਕਰਤਾ। I think Shahi paneer with butter one roti, I think ਇੱਦਾਂ ਆਉਣਾ, ਬਟਰ ਨਾਨ ਲੱਛਾ ਪਰਾਂਠਾ। ਤੇ ਤੁਹਾਨੂੰ ਕੋਈ ਨਹੀਂ ਵਿਖਾਉਂਦੇ ਉਹ ਵੀ ਆਰਡਰ ਜਿਹੜਾ ਆਉਣਾ ਵਾ। ਤੇ ਬਾਕੀ ਤੁਹਾਨੂੰ ਸ਼ਿਮਲਾ ਮਿਰਚ ਦੀ ਸਬਜ਼ੀ ਵੀ ਵਿਖਾਉਂਦੇ ਆ ਜੀ। ਤੇ ਗਾਇਸ, ਬਾਕੀ ਸ਼ਾਰਟ ਵੀਡੀਓ ਨੂੰ ਵੀ ਵਿਊ ਦਿਆ ਕਰੋ, ਉਹ ਵੀ ਚੜਨਗੀਆਂ ਤੇ ਫਿਰ ਤੁਹਾਡੀ ਸਪੋਰਟ ਨਾਲ ਹੀ ਸਾਡਾ ਚੈਨਲ ਵਧੂਗਾ। ਤੇ ਨਾਲ ਤੇ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਵੀ ਤੁਹਾਨੂੰ ਵੀਡੀਓ ਕਿੱਦਾਂ ਦੀ ਚਾਹੀਦੀ ਵਾ, ਕਿੱਦਾਂ ਦੀ ਨਹੀਂ। ਤੇ ਬਾਕੀ ਤੁਹਾਨੂੰ ਵਿਖਾਉਂਦੇ ਆ ਜੀ। Hello mummy.
Hello guys, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ? ਹੁਣ ਲੱਗੇ ਸਬਜ਼ੀ ਬਣਾਉਣ ਸ਼ਿਮਲਾ ਮਿਰਚ ਦੀ।
ਤੇ ਗਾਇਸ, ਬਾਕੀ ਮੰਮੀ ਨੇ ਸ਼ਿਮਲਾ ਮਿਰਚ ਕੱਟ ਕੁੱਟ ਲਈ ਤੇ ਆਲੂ ਵੀ ਕੱਟ ਲਏ ਆ। ਤੁਹਾਨੂੰ ਮੈਂ ਵਿਖਾਉਂਦੀ, ਸ਼ਿਮਲਾ ਮਿਰਚ ਆਲੂ ਕੱਟ ਲਏ ਆ ਤੇ ਮੈਂ ਲੱਗੀ ਗੰਡੇ ਮਿਰਚਾਂ। ਹੁਣ ਕੀ ਧਰਤਾ? ਹਜੇ ਸਾਡੇ ਬਰਤਨ ਪਏ ਮਾਂਜਣ ਵਾਲੇ ਆ, ਵੀ ਮਾਂਜਣੇ ਵਾ, ਤੇਲ ਧਰਤਾ ਹੈ। ਗਾਇਸ, ਹੁਣ ਮੈਂ ਲੱਗੀ ਹਾਂ ਜੀ ਗੰਢੇ ਚੀਰਨ, ਕਿਉਂਕਿ ਮੰਮੀ ਨੂੰ ਪੈ ਗਈ ਆ ਜੀ ਕਰਤਨ।
ਮੈਨੂੰ ਨਾ ਗਾਇਸ ਪੈਂਦੀ ਬਹੁਤ ਕਰਤਨ ਗੰਢਿਆਂ ਦੀ। ਮੈਂ ਛਿੱਲਤੇ ਸੀ, ਮੇਰੇ ਨਾ ਅੱਖਾਂ ਭਰ ਫਿਰ ਮੈਂ ਰੋਬਨ ਚੀਰ ਦਿੰਦੀ, ਫਿਰ ਮੇਰੇ ਕੋਲ ਨਹੀਂ ਚੀਰੇ ਜਾਂਦੇ।
ਮੇਰੇ ਨਾਲੇ ਆਰਡਰ ਆਉਣਾ, ਫਿਰ ਮੈਂ ਛੇਤੀ ਛੇਤੀ ਕਰਨਾ, ਖਾਣਾ ਬਾਅਦ ਚ ਆਰਡਰ।
ਮੈਂ ਵੀ ਆਖਿਆ ਚਲ ਗਾਇਸ ਸਬਜ਼ੀ ਧਰ ਲਈਏ ਫਟਾਫਟ, ਗਰਮੀ ਲੱਗਣੀ, ਅੰਦਰ ਚੱਲੀਏ ਰੈਸਟ ਲਈ।
ਆਰਡਰ ਖਾਣਾ ਮੈਂ ਗਾਇਸ, ਮੈਂ ਤਾਂ ਛੇਤੀ ਛੇਤੀ ਕਰਨੀ। ਤੇਲ ਵੇਖਿਓ।
ਤੇਲ ਗਰਮ ਧਰਿਆ, ਗੰਢੇ ਫਟਾਫਟ ਚੀਰ, ਮੈਂ ਤੜਕਾ ਲਾਵਾਂ ਸਬਜ਼ੀ ਨੂੰ।
ਗਾਇਸ, ਮੇਰੀ ਸਪੀਡ ਚੈੱਕ ਕਰਨਾ ਤੇ ਗੰਢੇ ਚੀਰਨ ਦੀ। ਮੇਰੀ ਸਪੀਡ
ਦੇਖੋ ਗਾਇਸ ਸਪੀਡ ਰੋਬਨ ਦੀ। ਗੰਢੇ ਗੁੰਡੇ ਸਬਜ਼ੀ ਕੱਟਣ 'ਚ ਮਾਹਿਰ ਆ ਤੇ ਸਿਰਫ ਬਣਾਉਣ 'ਚ ਨਹੀਂ ਹੈਗੀ।
ਤੇ ਇੱਕ ਮੈਨੂੰ ਪੜ੍ਹਾਈ ਨਹੀਂ ਆਉਂਦੀ ਗਾਇਸ।
ਇਹ ਕਿ ਪੜ੍ਹਾਈ 'ਚ ਵੀ ਨਹੀਂ ਮਾਹਿਰ ਹੈਗੀ।
ਬਾਕੀ ਟੌਰ ਟੂਰ ਕੱਢਣ ਚ ਵੀ
ਟੌਰ ਟੂਰ ਕੱਢਣ 'ਚ ਬਹੁਤ ਗਾਇਸ ਹੈਗੀ ਜੋ।
ਫੈਸ਼ਨ ਮੈਨੂੰ ਬਹੁਤ ਪਸੰਦ ਕਰਨਾ। ਮੈਂ ਫੈਸ਼ਨ ਇਹ ਜਿੱਦਾਂ ਮੇਕਅਪ ਮੂਕਅਪ ਨਹੀਂ ਮੈਨੂੰ ਕਰਨਾ, ਮੈਨੂੰ ਇਹ ਹੁੰਦਾ ਵੀ ਮੈਂ ਡਰੈਸਿੰਗ ਆਪਣੀ ਵਧੀਆ ਰੱਖਾਂ।
ਫੈਸ਼ਨ ਬਹੁਤ ਪਸੰਦ ਹੈ।
ਬਾਕੀ ਜਦੋਂ ਵੀ ਕਿਤੇ ਜਾਣਾ ਤੇ ਘਰੇ ਤੇ ਮੈਂ ਤੁਹਾਨੂੰ ਤੁਸੀਂ ਕਹਿ ਦੇਣਾ ਵੀ ਇਹ ਝੱਲੀ ਜਿਹੀ ਬਣੀ ਰਹਿੰਦੀ ਆ। ਬਾਕੀ ਮੈਂ ਜਦੋਂ ਕਿਤੇ ਤਿਆਰ ਸ਼ਿਆਰ ਹੋ ਕੇ ਜਾਈਏ, ਉਦੋਂ ਤੁਹਾਨੂੰ ਪਤਾ ਹੀ ਹੈ ਗਾਇਸ ਫਿਰ।
ਗਾਇਸ, ਗੰਡੇ ਦਿੱਤੇ ਆ ਜੀ ਪਾ, ਤੇ ਮੈਂ ਬਦਾਪੀ ਆ ਜੀ ਮਿਕਸਾ ਕਹਿੰਦੀ ਆ ਜੀ, ਮਿਰਚਾਂ ਗ੍ਰਾਈਂਡ ਲੱਗੀ ਜੀ ਕਰਨ। ਹੁਣ ਕੀ ਪਾਇਆ ਹੈ ਜੀ?
ਹਿੰਗ। ਹਿੰਗ ਲੱਗੀ ਪਾਉਣ।
ਹੁਣ ਇੱਕ ਗਾਇਸ ਪਾ ਦੀ ਹਿੰਗ। ਇੱਕ ਮਿਸਟੇਕ ਹੋ ਗਈ ਸਾਡੇ ਤੋਂ, ਆਪਾਂ ਐਕਚੁਅਲ 'ਚ ਨਾ ਟਮਾਟਰ ਪਾਉਣਾ ਚੇਤਾ ਭੁੱਲ ਗਏ ਆ ਜੀ। ये गाइस सॉन्ग अच्छा लगे तो बता देना। मोटी मम्मी क्या हुआ? ਗਾਇਸ, ਤੁਹਾਨੂੰ ਇੱਕ ਹੋਰ ਚੀਜ਼ ਦੱਸ ਸਕਦੀ ਆ, ਮੈਂ ਆਪਣੀ ਮੰਮੀ ਨੂੰ ਮੋਟੀ ਮੰਮੀ ਵੀ ਕਹਿੰਨੀ ਵਾਂ। ਹਨਾ ਮੋਟੀ ਮੰਮੀ? ਹਨਾ ਮੋਟੀ ਮੰਮੀ? ਕਿਉਂਕਿ ਮੰਮੀ ਮੇਰੀ ਕਹਿੰਦੀ ਮੈਂ ਪਤਲੀ ਹੋਣਾ ਤੇ ਮੈਨੂੰ ਮੋਟੀ ਮੰਮੀ ਕਿਹਾ ਕਰ। क्या करने लगे ਮੋਟੀ ਮੰਮੀ? ਹੈਂ?
ਟਮਾਟਰ।
ਟਮਾਟਰ ਲੱਗੇ ਜੀ ਗਾਇਸ ਪਾਉਣ। ਲੈ, ਖਰਾਬ ਆ ਨਿਕਲੇ।
ਸਹੀ ਗੱਲ ਹੈ, ਖਰਾਬ।
ਏਦਾਂ ਹੀ।
ਇੱਦਾਂ ਭੁੰਨ ਲੈਣਾ।
ਬਟ ਇਦਾਂ, ਹਾਂ ਠੀਕ ਇਦਾਂ, ਬਟ ਮੋਟੇ ਮੋਟੇ ਨਾ ਹੋਣ, ਥੋੜੇ ਬਰੀਕ ਚੀਰ ਲੈਣੇ ਸੀ।
ਘੁਲ ਜਾਣੇ।
ਬਾਕੀ ਗਾਇਸ, ਮੰਮੀ ਕਹਿੰਦੀ ਇਦਾਂ ਹੀ ਟਮਾਟਰ, ਬਟ ਮੈਨੂੰ ਨਹੀਂ ਸਹੀ ਜਿਹਾ ਲੱਗਾ ਤਰੀਕਾ। ਬਾਕੀ ਕੋਈ ਨਹੀਂ, ਵੈਸੇ ਘੁਲ ਜਾਣੇ ਆ ਕਹਿੰਦੇ। ਅੱਜ ਪਹਿਲੀ ਵਾਰ ਪਾਏ ਆਪਾਂ, ਕਦੀ ਵੈਸੇ ਪਾਏ ਨਹੀਂ ਇਦਾਂ, ਕਿਉਂਕਿ ਐਕਚੁਅਲ 'ਚ ਨਾ ਮੈਨੂੰ ਚੇਤਾ ਭੁੱਲ ਗਿਆ ਚੀਰਨ ਦਾ। ਨੈਕਸਟ ਸਟੈਪ ਕਿਆ ਹੈ ਮੰਮੀ? ਨੈਕਸਟ ਸਟੈਪ ਕੀ? ਹੁਣ ਕੀ ਪਾਉਣਾ?
ਸਾਰੇ ਗੰਢੇ ਭੁੱਜਣ ਦੇ।
ਹਾਂਜੀ, ਐਕਚੁਅਲ ਤੇ ਗਾਇਸ ਗੰਡੇ ਦੇ ਆ ਜੀ ਭੁੱਜਣ ਦੇ। ਹਾਂਜੀ, ਮੇਰਾ ਆਰਡਰ ਵੀ
ਗੁੱਗੂ ਏਦਾਂ ਪਾਉਂਦੀ ਹੁੰਦੀ।
ਹਾਂ।
ਆਂਦੀ ਵਿੱਚੇ ਘੁਲ ਜਾਂਦੇ। ਦੋ ਪੀਸ ਕਰਕੇ। ਹੁਣ ਮੈਂ ਲੱਗੀ ਗਾਇਸ ਜੀਰਾ ਪਾਉਣ ਵਿੱਚ।
ਜੀਰਾ ਦਿੱਤਾ ਹੈ ਜੀ ਪਾ।
ਮਸਾਲਾ ਪਾਤਾ ਜੀ।
ਮਸਾਲਾ ਵੀ ਦਿੱਤਾ ਹੈ ਜੀ ਪਾ, ਹਲਦੀ ਵੀ ਪਾਤੀ ਹੈ।
ਹਲਦੀ ਪਾਤੀ।
ਲੂਣ ਪਾਤਾ?
ਨਹੀਂ ਲੱਗੀ ਜੇ ਪਾਉਣ।
ਲੂਣ ਵੀ ਦਿੱਤਾ।
ਆਹ ਸਾਡਾ ਹੈਗਾ ਮਸਾਲੇ ਦੀ ਰੈਸਪੀ।
ਦੇਖਦੇ ਹੋ ਜੀਰਾ।
ਦੇਖ ਸਕਦੇ ਤੁਸੀਂ, ਆਹ ਕੁਛ ਹੀ ਪਾਉਂਦੇ ਜੇ ਸਬਜ਼ੀ।
ਇਹ ਕੀ ਲਿਆਂਦਾ, ਵਿਖਾ ਮੰਮੀ। ਇਹ ਗਾਇਸ ਨਾ ਆਪਾਂ ਫਰੈਸ਼ ਹਾਈਜੀਨਿਕ ਕਸੂਰੀ ਮੇਥੀ ਲੈ ਕੇ ਆਏ ਆ, ਉਹ ਵੀ ਪਾਤੀ ਇਹਨੇ, ਬਹੁਤ ਜ਼ਿਆਦਾ ਸੋਹਣੀ ਸਮੈਲ ਆਉਂਦੀ ਆ। ਤੁਸੀਂ ਵੀ ਲਾਇਓ ਗਾਇਸ, ਬਹੁਤ ਜ਼ਿਆਦਾ।
ਅੱਜ ਕੱਲ੍ਹ ਗਰਮੀ 'ਚ ਇਹ ਵਧੀਆ ਰਹਿੰਦੀ।
ਤੇ ਹੁਣ ਆਪਾਂ ਪਾਤੀ ਆਪਣਾ ਲਾਸਟ ਸਟੈਪ ਕੀ, ਸ਼ਿਮਲਾ ਮਿਰਚ। ਜਿਸ ਦਿਲ ਕੋ ਪਾਣੀ ਪਾਉਣਾ?
ਪਾਉਣਾ ਥੋੜਾ ਜਿਹਾ।
ਥੋੜਾ ਜਿਹਾ ਹੀ ਗਾਇਸ ਪਾਣੀ ਪਾਇਆ ਮੰਮੀ ਨੇ।
ਆਲੂ ਗਲ ਜਾਣਗੇ ਨਾ ਵਿੱਚ।
ਚਲੋ।
ਟਮਾਟਰ ਵਾਲਾ ਗਲ ਗਏ ਵਿੱਚ।
ਗਾਇਸ, ਵੇਖ ਸਕਦੇ ਟਮਾਟਰ ਦੇ
ਗਲ ਗਏ।
ਵੇਖ ਸਕਦੇ ਕਿ ਸੋਹਣੀ ਲੱਗਣ ਡਈ ਆ ਜੀ ਸਬਜ਼ੀ ਸਾਡੀ। ਤੇ ਬਾਕੀ ਤੁਹਾਨੂੰ ਹੁਣ ਜਦੋਂ ਬਣ ਜੂਗੀ ਫਿਰ ਵਿਖਾਉਂਦੇ ਆ। ਨਾਲੇ ਹੁਣ ਜਦੋਂ ਮੇਰਾ ਆਰਡਰ ਆਊਗਾ ਫਿਰ ਤੁਹਾਨੂੰ ਆਰਡਰ ਵਿਖਾਉਂਦੇ। ਬਾਕੀ ਮਿਲਦੇ ਆ ਜੀ ਗਾਇਸ ਬੈਕ ਟੂ ਵਲੌਗ 'ਚ ਤੁਹਾਨੂੰ। ਆਰਡਰ ਆ ਗਿਆ ਹੈ ਜੀ। ਮੇਰਾ ਆਰਡਰ ਆ ਗਿਆ ਆ ਜੀ, ਤੇ ਮੈਂ ਹਜੇ ਨਹੀਂ ਵੈਸੇ ਖਾਣਾ ਇਹ, ਮੈਂ ਖਾਣਾ ਬਾਅਦ 'ਚ ਆ। ਮੈਂ ਥੋੜੇ ਜਿਹੇ ਡਈ ਆਂ ਜੀ ਬਰਤਨ ਮਾਂਜਣ ਤੇ ਮੈਂ ਖਾਣੀ ਆ ਜੀ ਬਾਅਦ 'ਚ ਆਪਣਾ ਆਰਡਰ।
ਹੈਲੋ ਗਾਇਸ, ਹੁਣ ਰੋਬਨ ਦਾ ਆ ਗਿਆ ਆਰਡਰ, ਮੰਗਾਇਆ ਸੀ ਇਹਨੇ, ਕਿਉਂਕਿ ਇਹਨੂੰ ਬੜੀ ਆਰਡਰ ਬਾਹਰ ਦਾ ਬਹੁਤ ਜ਼ਿਆਦਾ ਖਾਂਦੀ, ਅਸੀਂ ਬਹੁਤ ਡੱਕਦੇ ਆ ਪਰ ਨਹੀਂ ਖਾਂਦੀ, ਆਪਣੀ ਸਿਹਤ ਵੱਲ ਨਹੀਂ ਵੇਂਹਦੀ ਵੀ ਆਪਣਾ ਸਰੀਰ ਮੇਰਾ ਕਿਵੇਂ ਦਾ।
ਨਹੀਂ ਗਾਇਸ, ਮੈਂ ਇੰਨੀ ਵੀ ਮੋਟੀ ਜਿਹੀ ਨਹੀਂ ਲੱਗਦੀ ਆ। ਐਕਚੁਅਲ ਨਾ ਮੇਰਾ ਫੇਸ ਹੀ ਭਾਰਾ ਹੈ, ਖੁੱਲਣ ਨਹੀਂ ਦਿਆ ਆਰਡਰ ਹੀ।
ਇਹਨੂੰ ਚਟਪਟਾ ਬਹੁਤ ਪਸੰਦ ਬਾਹਰ ਦਾ, ਪਰ ਬਹੁਤ ਮਨ੍ਹੇ ਕਰਦੇ ਪਰ ਨਹੀਂ ਖਾਂਦੀ।
ਕੀ ਆਇਆ? ਵੇਫਲਸ ਆਏ I think. Guys, ਮੇਰੇ ਆਏ ਆ ਜੀ ਇੱਕ ਲੱਛਾ ਪਰਾਂਠਾ ਤੇ ਇੱਕ ਮੇਰਾ ਬਟਰ ਨਾਨ ਆਇਆ, ਬਹੁਤ ਜ਼ਿਆਦਾ ਸੋਹਣਾ ਲੱਗਦਾ। ਅੱਜ ਆਰਡਰ ਆ ਗਿਆ ਹੈ ਤੇ ਆ ਮੇਰੀ ਸਬਜ਼ੀ ਆ ਜੀ ਸ਼ਾਇਦ। ਤੁਸੀਂ ਕਹਿਣਾ ਕੀ ਮੰਗਾਇਆ। ਮੈਂ ਵੈਸੇ ਨਾ ਮੈਨੂੰ ਕੂਪਨ ਮਿਲਿਆ ਤੇ ਮੈਨੂੰ ਸ਼ੌਂਕ ਚੜ੍ਹ ਗਿਆ ਮੰਗਵਾਉਣ ਦਾ। ਹਾਂ, ਇਹ ਮੇਰਾ ਹੈਗਾ ਜੀ ਸ਼ਾਹੀ ਪਨੀਰ। ਤੇ ਗਾਇਸ, ਖਾ ਲਓ ਆਣ ਕੇ।
ਇਹਦੇ ਵਿੱਚ ਇਹ ਇਕੱਲਾ ਇਹਦੇ ਨਾਲ ਆਇਆ ਹੈ ਜੀ, ਇਹ ਬਟਰ ਨਾਨ ਹੈ ਤੇ ਆਹ ਜਿਹੜਾ ਇਹ ਲੱਛਾ ਪਰਾਂਠਾ ਹੈ।
ਕਿੰਨੇ ਪੈਸੇ?
ਬਾਕੀ ਮਿਲਦੇ ਤੁਹਾਨੂੰ ਬਾਅਦ। ਗਾਇਸ, ਆਪਾਂ ਬਣਾ ਲਈ ਜੀ ਸ਼ਿਮਲਾ ਮਿਰਚ ਤੇ ਗਾਇਸ, ਉਹ ਜਿਹੜਾ ਆਰਡਰ ਇਹਨਾਂ ਨਾ ਸੁੱਕੀਆਂ ਜੀ ਰੋਟੀਆਂ ਠੰਡੀ ਆਈਆਂ ਹੀ ਵੈਸੇ ਤੇ, ਪਰ ਠੀਕ ਟੇਸਟੀ ਸੀ। ਬਾਕੀ ਮਿਲਦੇ ਆਂ ਜੀ ਤੁਹਾਨੂੰ ਹੁਣ ਬਾਅਦ ਵਿੱਚ। ਗਾਇਸ, ਸਬਜ਼ੀ ਬਣ ਗਈ ਆ ਜੀ, ਰੋਟੀ। ਮੰਮੀ, ਬਣ ਗਈ ਸਬਜ਼ੀ?
ਹਾਂਜੀ।
ਗਾਇਸ, ਤੁਹਾਨੂੰ ਪਹਿਲਾਂ ਹੀ ਦੱਸੀ ਮੈਂ ਵਿਖਾ ਦੀ ਇੱਕ ਵਾਰੀ ਵੇਟ ਕਰੋ। ਬਾਕੀ ਮਿਲਦੇ ਆਂ ਜੀ ਬਾਅਦ।